ਸਤਿ ਸ਼੍ਰੀ ਅਕਾਲ ਜੀ। ਨਵੀਂ ਕਚਹਿਰੀ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਸੁਕੰਨਿਆ ਸਮਰਿੱਧੀ ਯੋਜਨਾ ਬਾਰੇ, ਤੇ ਵੀਡੀਓ ਨੂੰ ਦੇਖਿਓ ਪੂਰਾ ਐਂਡ ਤੱਕ। ਤੇ ਇਹਦੇ ਲਈ ਮੈਂ ਇੱਕ ਚਾਰਟ ਤਿਆਰ ਕੀਤਾ ਹੈ, ਤੇ ਚਾਰਟ ਨੂੰ ਵੀ ਧਿਆਨ ਨਾਲ ਦੇਖਿਓ। ਜਿਹਨਾਂ ਦੇ ਨਵੇਂ ਬੱਚੇ ਜਾਂ ਨਵੀਆਂ ਕੁੜੀਆਂ ਬੋਰਨ ਹੋਈਆਂ ਨੇ, ਉਹਨਾਂ ਲਈ ਆਪਾਂ ਇੱਕ ਸਕੀਮ ਲੈ ਕੇ ਆਏ ਹਾਂ, ਤੇ ਇਹਦਾ ਵੱਧ ਤੋਂ ਵੱਧ ਲਿਓ ਲਾਭ। ਚੱਲਦੇ ਜੀ ਆਪਾਂ ਵੀਡੀਓ ਵਿੱਚ। ਆਹ ਵੇਖੋ ਜੀ, ਸੁਕੰਨਿਆ ਸਮਰਿੱਧੀ ਯੋਜਨਾ ਦਾ 250 ਤੋਂ ਸ਼ੁਰੂ ਹੁੰਦਾ ਹੈ। ਤੁਹਾਡੀ ਬੇਟੀ 1 ਸਾਲ ਦੀ ਆ, ਭਾਵੇਂ 1 ਤੋਂ ਲੈ ਕੇ 10 ਸਾਲ ਤੱਕ ਤੁਸੀਂ ਕਰਵਾ ਸਕਦੇ ਹੋ ਸੁਕੰਨਿਆ ਸਮਰਿੱਧੀ ਯੋਜਨਾ ਸਕੀਮ ਦਾ ਲਾਭ। ਠੀਕ ਹੈ ਜੀ। ਤੇ ਆਪਾਂ 250 ਰੁਪਈਆ ਭਰਦੇ ਹਾਂ ਤਾਂ ਇਹਦਾ ਆਪਾਂ ਨੂੰ ਮਿਲੂਗਾ ਜੀ। ਦੇਖੋ, ਇਹ 15 ਸਾਲ ਤੱਕ ਦਾ ਟੋਟਲ ਹੁੰਦਾ ਜੀ, ਤੇ ਮੈਚੁਰਿਟੀ ਪੀਰੀਅਡ 21, ਮੈਚੁਰਿਟੀ ਪੀਰੀਅਡ 21 ਸਾਲ ਦਾ। ਉਹਦਾ ਟੋਟਲ ਕੰਫਰਟੇਬਲ 45,000, ਟੋਟਲ ਇੰਟਰਸਟ ਜਿਹੜਾ ਇਹਦਾ ਵਿਆਜ ਪੈਣਾ ਉੱਤੇ 93,657 ਤੇ ਮੈਚੁਰਿਟੀ ਪੀਰੀਅਡ ਹੈਗਾ ਜੀ ਇਹਦਾ 1,38,647 ਰੁਪਏ, ਜਿਹੜਾ ਕਿ ਬਹੁਤ ਵਧੀਆ ਹੈ। ਜੇ ਇਹਦੀ ਗੱਲ ਕਰੀਏ, ਤੁਹਾਡਾ ਇੱਕ ਮਹੀਨੇ ਦਾ 3000 ਰੁਪਏ ਆਉਣਾ ਵਾ, 250 ਰੁਪਏ ਦਊਂਗੇ। ਇਹ ਹੈਗੀ ਸਕੀਮ ਜੀ 15 ਸਾਲ ਤੱਕ ਦੀ ਸਕੀਮ ਹੈਗੀ ਆ। 15 ਸਾਲ ਤੁਸੀਂ ਪੈਸੇ ਭਰਨੇ 250 ਰੁਪਈਆ। ਚਾਹੋ ਤੁਸੀਂ 250 ਰੁਪਈਆ ਦੇ ਕੇ ਆਪਣੀ ਕਾਪੀ ਖੁਲ੍ਹਾ ਸਕਦੇ ਹੋ, ਉਹਦੇ ਬਾਅਦ ਤੁਸੀਂ ਆਪਣੇ 1000 ਰੁਪਈਆ ਪਾ ਸਕਦੇ ਹੋ, 500, ਜਿੰਨਾ ਮਰਜ਼ੀ ਤੁਸੀਂ ਪਾ ਸਕਦੇ ਹੋ, ਤੁਹਾਨੂੰ ਉਨੀ ਰਕਮ ਦੇ ਉੱਤੇ ਵਿਆਜ ਲੱਗ ਜਾਣਾ। ਤੇ ਆਹ ਵੇਖੋ ਜੀ, ਆਹ ਉੱਤੇ ਹੈਗਾ ਕਰੰਟ ਰੇਟ ਆਫ ਇੰਟਰਸਟ 8.2%, ਜਿਹੜਾ ਕਿ ਬਹੁਤ ਹਾਈ ਇਹਦਾ ਬੋਨਸ ਆ ਜੀ। ਤੇ ਇਹਦਾ ਜ਼ਿਆਦਾ ਤੋਂ ਜ਼ਿਆਦਾ ਲਈ ਲਾਭ ਆਪਾਂ ਸਾਰੇ ਜਾਣੇ ਆਪਣੇ ਨਜ਼ਦੀਕੀ ਪੋਸਟ ਆਫਿਸ ਵਿੱਚ ਜਾ ਕੇ ਇਹ ਸੁਕੰਨਿਆ ਸਮਰਿੱਧੀ ਯੋਜਨਾ ਦਾ ਲਾਭ ਲੈ ਸਕਦੇ ਹੋ। ਮਿਨੀਮਮ 250 ਰੁਪਏ ਵਿੱਚ ਇਹ ਅਕਾਊਂਟ ਤੁਸੀਂ ਸ਼ੁਰੂ ਕਰ ਸਕਦੇ ਹੋ ਤੇ 1.5 ਲੱਖ ਰੁਪਈਆ ਆਪਣੇ ਆਉਣ ਵਾਲੇ ਸਮੇਂ ਵਿੱਚ, ਭਵਿੱਖ ਵਿੱਚ ਤੁਸੀਂ ਲੈ ਸਕਦੇ ਹੋ ਜੀ। ਬਾਕੀ ਇਹਦੀਆਂ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ, ਤੁਸੀਂ ਪੜ੍ਹ ਸਕਦੇ ਹੋ ਇਹਦੀਆਂ ਹਦਾਇਤਾਂ। ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਜੀ, ਤਾਂ ਜੋ ਤੁਹਾਨੂੰ ਨਵੀਆਂ ਅਪਡੇਟਸ ਪਹਿਲਾਂ ਮਿਲ ਸਕਣ। ਠੀਕ ਹੈ ਜੀ। ਜੇ ਤੁਸੀਂ ਕਰੋਗੇ 500 ਰੁਪਈਆ ਸ਼ੁਰੂ ਕਰੋਗੇ, 500 ਵੀ ਕਰ ਸਕਦੇ ਹੋ, ਤਾਂ ਤੁਹਾਨੂੰ ਉਹਦਾ ਵਿਆਜ ਵੱਧ ਜਾਂਦਾ ਅਤੇ ਜਿਹੜੀ ਅਮਾਊਂਟ ਆ, ਮੈਚੁਰਿਟੀ ਅਮਾਊਂਟ, ਉਹ ਵੀ ਵੱਧ ਜਾਂਦੀ ਹੈ, 2,77,306 ਰੁਪਏ ਦੀ ਹੋ ਜਾਂਦੀ ਆ, ਜਦ ਕਿ ਤੁਹਾਡਾ ਇੱਕ ਮਹੀਨੇ ਦਾ 6000 ਰੁਪਏ ਆਉਣਾ ਵਾ। ਬਾਕੀ ਤੁਸੀਂ ਚਾਰਟ ਦੇਖ ਸਕਦੇ ਹੋ ਧਿਆਨ ਨਾਲ। ਠੀਕ ਹੈ ਜੀ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਵਿੱਚ।